ਜੀ ਇਹ ਐਨਾ ਵੀ ਕਿਤਾਬ ਦਾ ਸੀਗਾ ਅੱਜ ਸੋਮਰੋ ਬਹੁਤ ਹੀ ਵਧੀਆ ਰਿਹਾ ਤੇ ਵਿਆਸੇ ਤਾਂ ਮੈਂ ਪੰਜਾਬੀ ਜੀ ਬੋਲਦੀ ਹਾਂ ਮੇਰੀ ਪੀਐਚਡੀ ਵੀ ਪੰਜਾਬੀ ਦਾ ਪਰ ਇਹ ਮੈਂ ਹਿੰਦੀ ਚ ਲਿਖਿਆ ਸੀਗਾ ਇਹਨਾਂ ਦੀ ਕਿਤਾਬ ਬਾਰੇ ਕਿਉਂਕਿ ਹਿੰਦੀ ਦੀ ਕਿਤਾਬ ਹੈ ਤੇ ਬਹੁਤ ਅੱਛੀ ਕਿਤਾਬ ਹੈ ਇਹਨਾਂ ਦੀ ਜਿਵੇਂ ਗਰਮੀਆਂ ਦੇ ਵਿੱਚ ਇੱਕ ਸਾਵਣ ਦਾ ਇੰਤਜ਼ਾਰ ਰਹਿੰਦਾ ਆਪਾਂ ਨੂੰ ਸੌਣ ਦੀਆਂ ਬੂੰਦਾਂ ਦਾ ਉਸੇ ਤਰ੍ਹਾਂ ਇਹਨਾਂ ਦੀ ਜਿਹੜੀ ਕਵਿਤਾ ਬਾ ਨਜ਼ਮਾਂ ਗਜ਼ਲਾਂ ਉਹੋ ਆਪਣੇ ਸਕੂਨ ਮਿਲਦੀ ਆ ਦਿਲ ਨੂੰ ਇੱਕ ਠੰਡਕ ਪਹੁੰਚਾਉਂਦੀ ਆ ਤੇ ਇਹਨਾਂ ਦੇ ਲਈ ਮੁਬਾਰਕਬਾਦ ਬਹੁਤ-ਬਹੁਤ ਇਹਦਾ ਲੱਗ ਹੀ ਨਹੀਂ ਰਿਹਾ ਕਿ ਪਹਿਲੀ ਵਾਰ ਇਹਨਾਂ ਨੇ ਕਿਰਿਆ ਇਹ ਸ਼ਾਇਰ ਦੇ ਬਲਬਲੇ ਆ ਵੰਦਰੋਂ ਨਿਕਲੇ ਆ ਦੇ ਉਹ ਤੂਫਾਨ ਬਣ ਰਹੇ ਜਿਹੜਾ ਮਨੁੱਖ ਹੈ ਮਨੁੱਖ ਦੇ ਅੰਦਰ ਬਹੁਤ ਕੁਝ ਹੁੰਦਾ ਅੰਦਰ ਇੱਕ ਸਮੁੰਦਰ ਭਰਿਆ ਪਿਆ ਹੁੰਦਾ ਔਰ ਕਈ ਲੋਕ ਉਹਨੂੰ ਛਿਲਕਾ ਕੇ ਬਾਹਰ ਕੱਢ ਲੈਂਦੇ ਆ ਕਈ ਨਹੀਂ ਕੱਢਦੇ ਰਾਜ ਸਾਹਿਬ ਨੇ ਆਪਣਾ ਸਮੁੰਦਰ ਜਿਹੜਾ ਆ ਉਹ ਬਾਹਰ ਕੱਢ ਦਿੱਤਾ ਉਹ ਬਰਸ ਰਿਹਾ ਹੈਗਾ ਬੱਦਲ ਦੇ ਰੂਪ ਦੇ ਵਿੱਚ ਕਿਤਾਬ ਜਿਹੜੀ ਉਹ ਬੱਦਲ ਦੇ ਰੂਪ ਦੇ ਵਿੱਚ ਹੈ ਉਹ ਬਰਸ ਰਿਹਾ ਹੈਗਾ ਤੇ ਲੋਕ ਛਾਰ-ਛਾਰ ਹੋ ਰਹੇ ਨੇ ਆਨੰਦ ਲੈ ਰਹੇ ਮੇਰੀ ਕਿਤਾਬ ਦਾ ਨਾਮ ਹੈ ਜਜ਼ਬਾਤੇ ਰਾਏ ਇਹ ਮੇਰੀ ਪਿਛਲੇ ਤਕਰੀਬਨ ਕਹਿ ਲੋ ਵੀ 40 ਸਾਲਾਂ ਦੀ ਮਿਹਨਤ ਹੈਗੀ ਆ ਲਿਖਣ ਦਾ ਸ਼ੌਕ ਮੈਨੂੰ 1996 ਤੋਂ ਸ਼ੁਰੂ ਹੋ ਗਿਆ ਸੀ ਪਰ ਲਿਖਦੇ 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 ਡਾਇਰੀ ਦੇ ਵਿੱਚ ਇਕੱਠੀਆਂ ਕਰਕੇ ਰੱਖੀਆਂ ਸੀ ਮੇਰੇ ਇੱਕ ਸੱਜਣ ਮਿੱਤਰ ਸ਼੍ਰੀ ਸਤਨਾਮ ਸਿੰਘ ਜੀ ਜਿਨ੍ਹਾਂ ਦੀ ਬਦੌਲਤ ਇਹ ਕਿਤਾਬ ਜਦੋਂ ਉਹਨਾਂ ਨੇ ਮੇਰੀ ਡਾਇਰੀ ਪੜ੍ਹੀ ਤਾਂ ਉਹਨਾਂ ਨੂੰ ਬਹੁਤ ਇੰਪ੍ਰੈਸ ਹੋਏ ਕਿ ਕੁਲਦੀਪ ਬਹੁਤ ਅੱਛਾ ਲਿਖਿਆ ਯਾਰ ਇੱਕ ਤੇਰੀ ਕਿਤਾਬ ਛਪਣ ਲਾਇਕ ਹੈ ਗੱਲ ਹੋਈ ਸ਼੍ਰੀ ਜਨਮੇਜਾ ਸਿੰਘ ਜੋਲ ਜੀ ਜੋ ਪਬਲਿਸ਼ਰ ਨੇ ਮੇਰੀ ਬੁੱਕ ਦੇ ਪੰਜਾਬੀ ਸਾਹਿਤ ਅਕੈਡਮੀ ਦੇ ਸੈਕਟਰੀ ਸ਼੍ਰੀ ਗੁਲਜ਼ਾਰ ਸਿੰਘ ਪੰਦੇਰ ਜੀ ਇਹਨਾਂ ਸਾਰਿਆਂ ਦੇ ਉਦਮ ਸਦਕਾ ਇਹ ਕਿਤਾਬ ਅੱਜ ਤੁਹਾਡੇ ਸਾਹਮਣੇ ਛਪ ਕੇ ਤਿਆਰ ਹੈ ਤੇ ਉਮੀਦ ਕਰਦਾ ਬਹੁਤ ਜਲਦੀ ਤੁਹਾਡੇ ਸਾਰਿਆਂ ਦੇ ਵਿੱਚ ਆਏਗੀ ਤੇ ਤੁਸੀਂ ਸਾਰੇ ਇਹਨੂੰ ਬਹੁਤ ਸਾਰਾ ਪਿਆਰ ਦਿਵੋਗੇ ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਸ਼੍ਰੀ ਦੁਰਗਾ ਮੰਦਰ ਮੇਕ ਧਰਮ ਸ਼ਾਲਾ ਕਮੇਟੀ ਦੇ ਮੇਰੇ ਸਾਰੇ ਸੱਜਣ ਮਿੱਤਰ ਜਿਹੜੇ ਅੱਜ ਆਏ ਨੇ ਇਸ ਮੌਕੇ ਤੇ ਮੇਰਾ ਸਟਾਫ ਕਿਉਂਕਿ ਮੈਂ ਜੁਡੀਸ਼ੀਅਲ ਕੋਰਟ ਦੇ ਵਿੱਚ ਪੋਸਟਡ ਆ ਮੇਰਾ ਸਟਾਫ ਜੋ ਅੱਜ ਮੇਰੇ ਨਾਲ ਆਇਆ ਹੈ ਮੇਰੀ ਇਸ ਖੁਸ਼ੀ ਦੀ ਘੜੀ ਤੇ ਮੇਰੇ ਦੋਸਤ ਮੇਰੇ ਰਿਸ਼ਤੇਦਾਰ ਜਿਹੜੇ ਆਏ ਨੇ ਇਹ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੀ ਬੁੱਕ ਹੈ ਮੈਂ ਜ਼ਿੰਦਗੀ ਦੇ ਵਿੱਚ ਜੋ-ਜੋ ਮਹਿਸੂਸ ਕੀਤਾ ਜਿਵੇਂ ਮੈਂ ਸਟੇਜ ਤੇ ਦੱਸਿਆ ਮੈਂ ਰੋਇਆ ਤਾਂ ਗਜ਼ਲ ਲਿਖੀ ਮੈਂ ਹੱਸਿਆ ਤਾਂ ਕਵਿਤਾ ਲਿਖੀ ਮੈਂ ਜ਼ਿੰਦਗੀ ਜਿੱਤੇ ਜਦੋਂ ਅੱਗੇ ਚੱਲਿਆ ਗਿਆ ਬਹੁਤ ਬਾਤ ਆ ਰਿਹਾ ਤਾਂ ਜਿਵੇਂ ਜਿਵੇਂ ਜਜ਼ਬਾਤ ਆਉਂਦੇ ਗਏ ਤਾਂ ਉਹ ਕਵਿਤਾਵਾਂ ਦਾ ਰੂਪ ਲੈ ਕੇ ਸਾਹਮਣੇ ਆਉਂਦੇ ਗਏ ਮੇਰੇ ਉਹੀ ਜਜ਼ਬਾਤ ਉਹੀ ਫੀਲਿੰਗਸ ਜੋ ਮੈਂ ਆਪਣੇ ਅੰਦਰ ਮਹਿਸੂਸ ਕੀਤੀਆਂ ਕਲਮ ਦੇ ਰਾਹੀਂ ਕਾਗਜ਼ ਤੇ ਉकेर ਕੇ ਅੱਜ ਤੁਹਾਡੇ ਸਾਹਮਣੇ ਕਿਤਾਬ ਦੇ ਰੂਪ ਦੇ ਵਿੱਚ ਸ਼ਾਮਿਲ ਹੈ ਤੇ ਤੁਸੀਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਦੇਣਾ ਇਹੀ ਤੁਹਾਡੇ ਸਾਰਿਆਂ ਤੋਂ ਉਮੀਦ ਹੈਗੀ ਆ ਮੇਰਾ ਨਾਮ ਮੀਨਾ ਰਾਨੀਆ ਸਰ ਮੈਂ ਦਿਨ ਸਾਰਿਆਂ ਨੂੰ ਪਹੁੰਚਾਉਂਗਾ ਸਰ ਪਹਿਲਾਂ ਪਹਿਲਾਂ ਤਾਂ ਸਰ ਮੈਂ ਬਹੁਤ-ਬਹੁਤ ਵਧਾਈਆਂ ਦੇਣਾ ਚਾਹਾਂਗੀ ਮੈਂ ਆਪਣੇ ਵੱਡੇ ਭਰਾ ਨੂੰ ਕਿ ਉਹਨਾਂ ਦੀ ਬੁੱਕ ਰਿਲੀਜ਼ ਹੋਈ ਹੈ ਔਰ ਦੂਸਰੀ ਗੱਲ ਇਹ ਹੈ ਕਿ ਮੈਂ ਬਚਪਨ ਤੋਂ ਦੇਖਦੀ ਆ ਰਹੀ ਹਾਂ ਕਿ ਇਹਨਾਂ ਨੂੰ ਲਿਖਣ ਦਾ ਸ਼ੌਂਕ ਸੀ ਠੀਕ ਹੈ ਔਰ ਬੜਾ ਅੱਛਾ ਹੀ ਇਹ ਲਿਖਦੇ ਰਹੇ ਨੇ ਔਰ ਇੱਕ ਇਹਨਾਂ ਦੇ ਮਨ 'ਚ ਸ਼ੁਰੂ ਤੋਂ ਹੀ ਪਹਿਲਾਂ ਸੀਗਾ ਕਿ ਮੈਨੂੰ ਵੀ ਲੱਗਦਾ ਹੁੰਦਾ ਸੀ ਮੈਂ ਕਿਹਾ ਤੂੰ ਲਿਖਦਾ ਹੈਂ ਡਾਇਰੀ 'ਚ ਲਿਖਦਾ ਰਹਿਣਾ ਕਿ ਕਦੇ ਇਹਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾਵੇ ਹੈਨਾ ਇਹਦਾ ਸ਼ੁਰੂ ਤੋਂ ਹੀ ਇਹਨਾਂ ਦਾ ਡ੍ਰੀਮ ਸੀ ਅੱਜ ਜੋ ਡ੍ਰੀਮ ਹੈ ਨਾ ਜਿਹੜਾ ਉਹ ਪੂਰਾ ਹੋਇਆ ਉਹ ਪੂਰਾ ਹੋਣ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜਿਦੇ ਲਈ ਇਹ ਇਹਨਾਂ ਦਾ ਪਰਿਵਾਰ ਸਾਰੇ ਆ ਵਧਾਈ ਦੇ ਪਾਤਰ ਨੇ